ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾਦੀ। ਔਰ ਜਿਹੜੇ ਭਗਵੰਤ ਮਾਨ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਮੰਗੀਆਂ ਸੀ ਕਿ ਜੀ ਇੱਕ ਮੌਕਾ ਦੇ ਦਿਓ। ਜੇ ਅਸੀਂ ਕੰਮ ਨਾ ਕੀਤਾ ਅਸੀਂ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦੇ ਤੇ ਅਜੋ ਹੀ ਆਮ ਆਦਮੀ ਪਾਰਟੀ ਉਹੀ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ ਜਾਂ ਸੁਸੋਧਿਆ ਨੇ ਕੀ ਉਤੋਂ ਨਿਰਦੇਸ਼ ਜਾਰੀ ਕੀਤੇ ਨੇ ਕਿ ਸਾਮ-ਦਾਮ ਦੰਦ ਭੇਦ ਸਭ ਕੁਝ ਲਾਵਾਂਗੇ ਪਰਚੋਨਾ ਜਿਤਰੀ ਔਰ ਪੰਜਾਬੀਅਤ ਤੱਕ ਨੂੰ ਆਮ ਆਦਮੀ ਪਾਰਟੀ ਨੇ ਸ਼ਰਮਸਾਰ ਕਰਤਾ ਸਾਰਾ ਪੰਜਾਬ ਸ਼ਰਮਿੰਦਾ ਜੋ ਕੱਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਰਨ ਤਾਰਨ ਦੇ ਵਿੱਚ ਕੀਤਾ ਮਜੀਠੇ ਦੇ ਵਿੱਚ ਕੀਤਾ ਜਿੱਥੇ ਕੰਚਨਪ੍ਰੀਤ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਜਿਹੜੇ ਬੇਟੀ ਨੇ ਜਿਨ੍ਹਾਂ ਨੇ ਬਹੁਤ ਡਟ ਕੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ ਤੇ ਚਾਰ ਪਰਚੇ ਕੰਚਨਪ੍ਰੀਤ ਤੇ ਐਸੇ ਇਲੈਕਸ਼ਨ ਦੇ ਦੌਰਾਨ ਦਰਜ ਕੀਤੇ ਗਏ ਮਤਲਬ ਹੱਸੋ ਹੀ ਨਹੀਂ ਗੱਲ ਹੈ ਕਿ ਪੰਜਾਬ ਜਿਹੜਾ ਧੀਆਂ ਪਣਾ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ ਉਹ ਪੰਜਾਬ ਦੇ ਵਿੱਚ ਦਿੱਲੀ ਦੀ ਕੈਸੀ ਸਰਕਾਰ ਆ ਗਈ ਜਿਨੇ ਰਾਤਾਂ ਨੂੰ ਧੀਆਂ ਦੇ ਉੱਤੇ ਝੂਠਾ ਪਰਚਾ ਵੀ ਦਿੱਤਾ ਤੇ ਧੀ ਨੂੰ ਅਰੈਸਟ ਵੀ ਕਰ ਲਿਆ ਔਰ ਇਹ ਜਿਹੜੇ ਚਾਰੇ ਪਰਚਿਆਂ ਦੀ ਮੈਂ ਗੱਲ ਕਰਦਾ ਇਹ ਚਾਰੇ ਪਰਚੇ ਇਲੈਕਸ਼ਨ ਦੇ ਦੌਰਾਨ ਦਿੱਤੇ ਗਏ ਨੇ ਜੀਤੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਕੰਚਨ ਪ੍ਰੀਤ ਦੇ ਉੱਤੇ ਕੋਈ ਕ੍ਰਿਮਿਨਲ ਕੇਸ ਨਹੀਂ ਸੀ ਕੰਚਨ ਪ੍ਰੀਤ ਕਿਸੇ ਕੇਸ 'ਚ ਲੜਿੰਦਾ ਨਹੀਂ ਸੀ ਕੰਚਨ ਪ੍ਰੀਤ ਕੋਈ ਪ੍ਰੋਕਲੇਮਡ ਡਿਫੈਂਡਰ ਨਹੀਂ ਸੀ ਸਿਰਫ ਚਾਰ ਮੁਕੱਦਮੇ ਜਿਹੜੇ ਕਿ ਇਹੀ ਚੋਣਾਂ ਦੇ ਦੌਰਾਨ ਦਿੱਤੇ ਔਰ ਚੋਣਾਂ ਤੋਂ ਇਮੀਡੀਏਟ ਬਾਅਦ ਸਰਕਾਰ ਨੇ ਹੋ ਹੱਲਾ ਸ਼ੁਰੂ ਕਰਤਾ ਲਗਾਤਾਰ ਇੱਕ ਤੋਂ ਬਾਅਦ ਇੱਕ ਕਦੇ ਇਹਨਾਂ ਦਾ ਕੋਈ ਮੰਤਰੀ ਆ ਜਾਂਦਾ ਕਦੇ ਅੱਜਕੱਲ ਨਵੇਂ-ਨਵੇਂ ਮੁਖ ਬਲਾਰਾ ਸਾਹਿਬ ਬਣੇ ਉਹ ਆ ਜਾਂਦੇ ਕਹਿੰਦੇ ਜੀ ਕੰਚਨ ਪ੍ਰੀਤ ਤਾਂ ਦੇਸ਼ ਛੱਡ ਗਈ ਉਹ ਤਾਂ ਨੇਪਾਲ ਤੋਂ ਆਈ ਸੀ ਨੇਪਾਲ ਜ਼ਰੀਏ ਫੇਰ ਚਲੀ ਗਈ ਨਾ ਉਦੋਂ ਵੀ ਕਿਹਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਜੂਜਾਰੂ ਜਿਹੜੇ ਵਰਕਰ ਨੇ ਜਿਹੜੇ ਸਪਾਈ ਨੇ ਡਟ ਕੇ ਮੁਕਾਬਲਾ ਕਰਾਂਗੇ ਭੱਜਣ ਵਾਲਿਆਂ ਚੋਂ ਨਹੀਂ ਜੇ ਕਿਤੇ ਸਰਕਾਰੇ ਸੋਚੇ ਕਿ ਅਕਾਲੀ ਦਲ ਭੱਜੂ ਅਕਾਲੀ ਦਲ ਟਾਕਰਾ ਕਰੂ ਤੇਉਰੀਆ ਕੰਚਨਪ੍ਰੀਤ ਕਿੱਥੇ ਸੀ ਕੰਚਨਪ੍ਰੀਤ ਕਿਉਂਕਿ ਸਰਕਾਰ ਚਾਹੁੰਦੀ ਸੀ ਉਹਨੂੰ ਅਰੈਸਟ ਕਰਨਾ ਸਰਕਾਰ ਦਾ ਇੱਕੋ ਮਕਸਦ ਸੀ ਚਾਕੇ ਕਿਉਂਕਿ ਇਲੈਕਸ਼ਨ ਦੀ ਕਿੜ ਕੱਢਣੀ ਆ ਤਰਨ-ਤਾਰਨ ਦੇ ਵਿੱਚ ਲੋਕਾਂ ਨੇ ਦਿਖਾਤਾ ਕਿ ਸਰਕਾਰ ਨੂੰ ਲੋਕ ਨਫ਼ਰਤ ਕਰਦੇ ਨੇ ਸਿਆਸੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ ਪੁਲਿਸ ਨੇ ਇਲੈਕਸ਼ਨ ਲੜੀ ਤੇ ਜਿੱਤ ਰਹੀ ਸੀ ਸਿਰਫ 10000 ਦੀ ਤੇ ਉਹ ਤੋਂ ਬਖਲਾ ਕੇ ਕੰਚਨ ਪ੍ਰੀਤ ਨੂੰ ਅਰੈਸਟ ਕਰਨਾ ਚਾਹੁੰਦੇ ਸੀ ਐਸਸੀ ਉਹਦੀਆਂ ਐਂਟੀਸਪੇਟਰੀ bail ਮਾਨਯੋਗ ਅਦਾਲਤ ਦੇ ਵਿੱਚ ਫਾਈਲ ਕੀਤੀਆਂ ਤਿੰਨ bailਾਂ ਤਰਨਤਾਰਨ ਕੋਰਟ ਇੱਕ ਮਜੀਠੇ ਹੁਣ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਕਾਲੀ ਦਲ ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦੇ ਦਿੱਤੀ ਅਕਾਲੀ ਦਲ ਨੇ ਤਾਂ ਪਤਾ ਨਹੀਂ ਜੀ ਪੰਜਾਬ ਦਾ ਮਾਹੌਲ ਤੇ ਅਦਾਲਤ ਨੇ ਤਾਂ ਮੰਨਿਆ ਨਹੀਂ ਮਾਨ ਸਾਹਿਬ ਨਾ ਭਗਵੰਤ ਮਾਨ ਸਾਹਿਬ ਦੀ ਗੱਲ ਅਦਾਲਤ ਨੇ ਮੰਨੀ ਨਾ ਪੰਜਾਬ ਪੁਲਿਸ ਦੀ ਗੱਲ ਅਦਾਲਤ ਨੇ ਮੰਨੀ ਤੇ ਅਦਾਲਤ ਨੇ ਉਹ ਚਾਰੇ ਕੇਸਾਂ ਦੇ ਵਿੱਚ ਕੰਚਨ ਪ੍ਰੀਤ ਨੂੰ ਬੇਲ ਦਿੱਤੀ ਤੇ ਕਿਹਾ ਕਿ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ ਪਰ ਕਿਉਂਕਿ ਈਗੋ ਅੰਦਰ ਨਹੀਂ ਭਰੀ ਹੈ ਔਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਦੇਖੋ ਆਮ ਆਦਮੀ ਪਾਰਟੀ ਦੀ ਫਰਸਟ੍ਰੇਸ਼ਨ ਸਮਝ ਆਉਂਦੀ ਹੈ ਕਿ ਇੱਕ ਸਾਲ ਰਹਿ ਗਿਆ ਸੱਤਾ ਖਿਸਕਦੀ ਦਿਖ ਰਹੀ ਹੈ ਪਰ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕਿਉਂ ਕੰਮ ਕਰ ਰਹੇ ਨੇ ਇਹ ਅਫਸਰ ਬੜੇ ਸਪਸ਼ਟ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬ ਦੇ ਨੇ ਕਿਉਂਕਿ ਜੋ ਕੱਲ ਕੀਤਾ ਗਿਆ ਉਹ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਸੀ ਉਹ ਅਦਾਲਤਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਕੀਤਾ ਗਿਆ ਮਤਲਬ ਐ ਤਾਂ ਕੋਈ ਐਂਡੀ ਜੀ ਪੁਲਿਸ ਦੇ ਕੋਈ ਪਰਚਾ ਦੇਉਂ ਅਦਾਲਤ ਛੇਲ ਦੇਉ ਪੁਲਿਸ ਕਹੂਗੀ ਅਸੀਂ ਦੂਜੇ ਮੁਕਦਮੇ ਚੱਕ ਲਾਂਗੇ ਮਤਲਬ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਸਾਹਿਬ ਕੀ ਪੰਜਾਬ ਦੇ ਡੀਜੀਪੀ ਕੀ ਜਿਹੜੇ ਉਥੇ ਦੇ ਲੋਕਲ ਅਫਸਰ ਹੈ ਕੀ ਇਹ ਸਿੱਧਾ ਤੇ ਸਿੱਧਾ ਮਾਨਯੋਗ ਸੁਪਰੀਮ ਕੋਰਟ ਹਾਈ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਚੈਲੰਜ ਕਰ ਰਹੇ ਨੇ ਇਹ ਮੈਂ ਕਿੱਥੋਂ ਕਹਿਣੀ ਪੈਂਦੀ ਹੈ ਚਾਰ ਕੇਸਾਂ 'ਚ ਬੇਲ ਤੋਂ ਬਾਅਦ ਕੱਲ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਤਾਂ ਇੱਕ ਨਵਾਂ ਮਸਲਾ ਇੱਕ 208 ਨੰਬਰ ਐਫ ਆਈ ਆਰ ਹੈ ਜਿਹੜੀ ਐਫ ਆਈ ਆਰ 11 ਨਵੰਬਰ ਨੂੰ ਦਰਜ ਕੀਤੀ ਗਈ 11 ਨਵੰਬਰ ਕਿਦਨ ਜਦਨ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਸੀ ਜਿੱਦਣ ਹਾਰ ਦੀ ਬੁਖਲਾਹਟ ਸੀ ਉਹਦੇ 'ਚ ਕੰਚਨਪ੍ਰੀਤ ਦਾ ਮੁਲਜ਼ਮ ਹੈ ਨਹੀਂ ਸੀ ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਐ ਤੇ ਜਿਹਨੇ ਫੋਨ ਕਰਨ ਨੂੰ ਲਾਇਆ ਉਹ ਵੀ ਬੰਦਾ ਨਾ ਤਾਂ ਉਹ 'ਚ ਕਿਸੇ ਲੇਡੀ ਦਾ ਜ਼ਿਕਰ ਹੈ ਅਣਪਛਾਤੇ ਬੰਦੇ ਉਸ ਐਫਆਈਆਰ 'ਚ ਰੱਖੇਗੇ ਤੇ ਉਸ ਐਫਆਈਆਰ ਦੇ ਵਿੱਚ ਜਦੋਂ ਬਾਕੀ ਐਫਆਈਆਰਾਂ 'ਚ ਬੇਲ ਮਿਲ ਗਈ ਤਾਂ ਕੰਚਨਪ੍ਰੀਤ ਨੂੰ ਕੱਲ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ ਮੁੱਖ ਮੰਤਰੀ ਜੀ ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ ਜਿਹੜੀ ਕਿ ਗਰਾਉਂਡਸ ਆਫ ਫਰੈਸਟ ਦਿੱਤੀਆਂ ਨੇ ਕੰਚਨ ਪ੍ਰੀਤ ਨੂੰ ਇੱਕ ਗਰਾਉਂਡਸ ਆਫ ਫਰੈਸਟ ਸਪਲਾਈ ਕੀਤੀਆਂ ਨੇ ਉਹ ਗਰਾਉਂਡਸ ਆਫ ਫਰੈਸਟ ਦੇ ਵਿੱਚ ਕਹਿੰਦੇ ਕਿ ਜੀ ਅਸੀਂ 27 ਤਰੀਕ ਨੂੰ ਇੱਕ ਜਿਮਨੀ ਪਾਈ ਹੈ ਉਹਦੇ ਮੁਤਾਬਕ ਇੱਕ ਨਾਨ ਅਵੇਲੇਬਲ ਅਫੈਂਸ ਹੈ ਜਿਹੜਾ 111 ਬੀ ਐਨ ਐਸ ਦਾ ਜਿਹਨੂੰ ਅਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਕਿਸੇ ਨੇ ਕੋਈ ਜੁਰਮ ਕੀਤਾ ਮਤਲਬ ਐਕਸਟਰਸ਼ਨ ਧਮਕੀ ਇਕੱਠੇ ਹੋ ਕੇ ਕਾਮਨ ਇੰਟੈਂਸ਼ਨ ਦੇ ਨਾਲ ਉਹ ਕਿਉਂਕਿ ਨੌਨ ਅਵੇਲੇਬਲ ਅਫੈਂਸ ਹੈ ਅਫੈਂਸ ਉਹਦੇ ਚ ਵੜਾ ਕੇ ਸਿਰਫ ਅਰੈਸਟ ਪਾਉਣ ਦੇ ਲਈ ਉਹਨੂੰ ਕੱਲ ਉਥੇ ਅਰੈਸਟ ਕੀਤਾ ਗਿਆ ਮਜੀਠੇ ਥਾਣੇ ਦੇ ਵਿੱਚ ਜਾ ਕੇ ਚਬਾਲ ਦੀ ਪੁਲਿਸ ਨੇ ਅਰੈਸਟ ਕੀਤਾ ਗਰਾਉਂਡਸ ਆਫ ਅਰੈਸਟ ਦੇ ਵਿੱਚ ਜ਼ਿਮਨੀ ਦੱਸਦੇ ਨੇ 27 ਤਰੀਕ ਦੀ ਤੇ ਜਿਹੜੀ ਜ਼ਿਮਨੀ ਹੈ ਜਿਹੜੀ ਅਸਲ ਡੀ ਡੀ ਆਰ ਹੈ ਉਹ ਡੀ ਡੀ ਆਰ ਹੈਗੀ 28 ਤਰੀਕ ਦੀ 2 ਵਜੇ 6 ਮਿੰਟ ਦੀ ਤਾਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜੇ ਅਫਸਰ ਨੇ ਸਰਕਾਰ ਦੇ ਬાળા ਨੀਚੇ ਨ ਲੱਗਣ ਇਹ ਕਰ ਰਹੇ ਨੇ ਗਲਤ ਕੰਮ ਅੱਜ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਔਰ ਇਹ ਸਾਰੇ ਤੱਥ ਉੱਥੇ ਰੱਖੇਗੇ ਕਿਉਂਕਿ ਜੋ ਤਰਨਤਾਰਨ ਦੀ ਪੁਲਿਸ ਕਰ ਰਹੀ ਹੈ ਜੋ ਡੀਜੀਪੀ ਸਾਹਿਬ ਤੁਸੀਂ ਅੱਜ ਜਵਾਬ ਦੇਓ ਇਹ ਤੁਹਾਡੇ ਸਬੋਡੀਨੇਟ ਕਰ ਰਹੇ ਨੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਵਾਬ ਦੇ ਕੇ ਆਏ ਹੋ ਪਹਿਲਾਂ ਨਛੱਤਰ ਦੇ ਕੇਸ 'ਚ ਵੀ ਜਵਾਬ ਦਿੱਤਾ ਜਿਹੜਾ ਨਛੱਤਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਦੇ ਪ੍ਰਧਾਨ ਨੇ ਗਲਤ ਚੱਕਿਆ ਗੈਰ ਰੈਸਟਿਟਾ ਛੱਡਿਆ ਨਾ ਹਾਈ ਕੋਰਟ ਨੇ ਐਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਰਹਿਣਾ ਹਾਈ ਕੋਰਟ ਚ ਸੁਣਵਾਈ ਲਈ ਆਈ ਉਹਦੇ ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਤੇ ਟ੍ਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨ ਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨ ਪ੍ਰੀਤ ਦੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਤੇ ਦਮਨਬੀਰ ਸੋਪਤੀ ਤਰਨਤਾਰ ਨਹੀਂ ਪਹੁੰਚ ਜਾਂਦੇ ਓਨੀ ਦੇਰ ਤੱਕ ਕੰਚਨ ਪ੍ਰੀਤ ਕੋਰਟ ਦੀ ਕਸਟਡੀ ਚ ਰਹੂਗੀ ਕੰਚਨ ਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ ਚ ਨਹੀਂ ਰੱਖ ਸਕਦੀ ਕੰਚਨ ਪ੍ਰੀਤ ਕੋਰਟ ਦੀ ਕਸਟਡੀ ਚ ਰਹੂਗੀ ਤੇ ਕੋਰਟ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ ਹੈ ਜੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇਟ ਹਾਂ ਕੀਤਾ ਹੈ ਕਿ ਅਗਰ ਕੋਈ ਆਫੈਂਸ ਦਾ ਵਾਅਦਾ ਕੀਤਾ ਤੁਸੀਂ ਉਹਦੇ ਚ ਇਸ ਤਰੀਕੇ ਥੋੜਾ ਕੇ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨ ਆਊਗਾ ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲੋਗੇ ਸੋ ট্রਾਇਲ ਕੋਰਟ ਅੱਜ 8 ਵਜੇ ਰਾਤ ਨੂੰ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ ট্রਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹੀアリング ਕਰੂਗੀ ਤੇ ট্রਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ ਜਿਹੜਾ 111 ਸੈਕਸ਼ਨ ਇੱਕ ਅਵੇਲੇਬਲ ਐਫਆਈਆਰ ਦੇ ਵਿੱਚ ਨਾਨ ਅਵੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ ਕੀ ਇਹ ਸਹੀ ਹੈ ਕਿ ਗਲਤ ਹੈ ਸੋ ਹੁਣ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਆਂ ਪਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰोसीडिंग ਹੈ ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ ਪਰ ਇੱਕ ਗੱਲ ਸਪਸ਼ਟ ਹੈ ਹਾਈ ਕੋਰਟ ਦਾ ਬੜਾ ਕਲੀਅਰ ਨਿਸ਼ਾਨ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ ਕੰਚਨਪ੍ਰੀਤ ਮਜਿਸਟ੍ਰੇਟ ਦੀ ਕਸਟਡੀ ਚ ਰਹੂਗੀ ਕੋਰਟ ਦੀ ਕਸਟਡੀ ਚ ਰਹੂਗੀ ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ ਨਾ ਪੁਲਿਸ ਆਪਣੀ ਕਸਟਡੀ ਚ ਕੰਚਨਪ੍ਰੀਤ ਨੂੰ ਰੱਖ ਸਕਦੀ ਹੈ ਤਾਂ ਪਰ ਇੱਥੋਂ ਸਪਸ਼ਟ ਹੋ ਗਿਆ ਕਿ ਕਿਉਂ ਧੱਜੀਆਂ ਉਡਾ ਰਹੇ ਆ ਪਕਨੂੰਦੀਆਂ ਕਿਉਂ ਪੰਜਾਬ ਦੀ ਪੁਲਿਸ ਲੱਗੀ ਆ ਹੁਣ ਅੱਜ ਫੇਰ ਦੁਬਾਰਾ ਜ਼ਿੰਮੇਵਾਰੀ ਅਦਾਲਤ ਦੇ ਵਿੱਚ ਉਹੀ ਅਫਸਰਾਂ ਦੇ ਉੱਤੇ ਆ ਗਈ ਹੈ ਇਹ ਉਹੀ ਅਫਸਰ ਜਵਾਬਦੇਹ ਨੇ ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ ਕਿਉਂਕਿ ਇਹ ਅਰੈਸਟ ਪੇਟੈਂਟਲੀ ਇਲੀਗਲ ਹੈ ਨਹੀਂ ਕੀਤੀ ਜਾ ਸਕਦੀ ਸੀ ਸੋ ਹੁਣ ਉਹੀ ਅਫਸਰਾਂ ਦੇ ਉੱਤੇ ਸਾਰੀ ਗੱਲ ਆਉਣੀ ਹੈ ਸੋ ਤਰਨ ਤਰਨ ਦੇ ਵਿੱਚ ਹੁਣ 8 ਵਜੇ ਕੰਚਨ ਪ੍ਰੀਤ ਦੀ ਕੇਸ ਦੀ ਸੁਣਵਾਈ ਸ਼ੁਰੂ ਹੋਏਗੀ ਓਨੀ ਦੇਰ ਤੱਕ ਪੁਲਿਸ ਦੀ ਕਸਟਡੀ ਚੋਂ ਕੰਚਨ ਪ੍ਰੀਤ ਬਾਹਰ ਹੈ ਤੇ ਮੈਜਿਸਟਰੇਟ ਸਾਹਿਬ ਦੀ ਕਸਟਡੀ ਚ ਕੰਚਨ ਪ੍ਰੀਤ ਨੂੰ ਹੁਣ ਰੱਖਿਆ ਜਾਊ ਜਿਸ ਤਰੀਕੇ ਨਾਲ ਟੀਲ ਸਾਹਿਬ ਇਹ ਆਰਡਰ ਜਾਰੀ ਹੋਏ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਸਟੇ کہہ ਸਕਦੇ ਆ ਫਿਲਹਾਲ ਦੀ ਗ੍ਰੀਟਸ ਨੂੰ 11 ਤੇ ਦੇਖੋ ਮੈਂ ਇਹ ਨਹੀਂ ਕਹਿ ਸਕਦਾ ਮੈਂ ਕੋਰਟ ਦੇ ਆਰਡਰਸ ਨੂੰ ਇੰਟਰਪ੍ਰੀਟ ਨਹੀਂ ਕਰੂੰਗਾ ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਦੋਂ 4 ਐਫਆਈਆਰਾਂ 'ਚ ਕੋਈ ਬੇਲਤੇ ਹੋਵੇ ਪੰਜਵੀਂ ਐਫਆਈਆਰ ਜਿਹੜੀ ਕਿ ਬੇਲੇਬਲ ਅਫੈਂਸ ਹੈ ਜਿਸ 'ਚ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ ਤੁਸੀਂ ਇੱਕ ਜ਼ਮਨੀ ਪਾ ਰਹੇ ਹੋ ਔਰ ਜ਼ਮਨੀ ਵੀ ਕਦੋਂ ਪੈਂਦੀ ਹੈ ਕਿਹੜੇ ਹਾਲਾਤਾਂ 'ਚ ਪੈਂਦੀ ਹੈ ਕਿ ਦੋ ਡੀਐਸਪੀ ਤੁਹਾਨੂੰ ਯਾਦ ਹੋਵੇ ਸਾਡੀ ਸ਼ਿਕਾਇਤ ਤੇ ਇਲੈਕਸ਼ਨ ਕਮਿਸ਼ਨ ਨੇ ਬਦਲੇ ਸੀ ਸੁਖਬੀਰ ਸਿੰਘ ਤੇ ਜਗਜੀਤ ਸਿੰਘ ਕੱਲ ਉਹਨਾਂ ਦੀ ਦੁਬਾਰਾ ਟਰਾਂਸਫਰ ਕਰਕੇ ਉਹਨਾਂ ਨੂੰ ਲਗਾਇਆ ਜਾਂਦਾ ਕਿਉਂਕਿ ਕੋਡ ਆਫ ਕੰਡਕਟ ਖਤਮ ਹੋ ਗਿਆ ਸੀ ਨਵਾਂ ਕੋਡ ਆਫ ਕੰਡਕਟ ਅਲੇ ਲਾਗੂ ਨਹੀਂ ਹੋਇਆ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਜਿਹੜਾ ਹੁਣ ਬਲਾਕ ਸੰਤੀ ਵਾਲਾ ਉਹ ਦੋ ਡੀਐਸਪੀ ਵਾਪਸ ਆਉਂਦੇ ਨੇ ਇੱਕ ਜਿਮਨੀ ਪੈਂਦੀ ਹੈ ਜਿਮਨੀ ਪੈਰੀਏ 2:00 ਵਜੇ 6 ਮਿੰਟ ਤੇ ਸਿਰਫ ਉਹਦਾ ਕੋਟ ਨੂੰ ਵੀ ਸਪਸ਼ਟ ਦਿਖਦਾ ਕਿ ਤੁਸੀਂ ਸਿਰਫ ਈਗੋ ਸੈਟੀਸਫਾਈ ਕਰਨੀ ਹੈ ਤੁਸੀਂ ਬੰਦੇ ਨੂੰ ਅਰੈਸਟ ਕਰਨਾ ਹੈ ਉਹ ਅਰੈਸਟ ਕਰ ਲਿਆ ਸੋ ਹੁਣ ਇਹ ਸਾਰਾ ਕੁਝ ਮੈਰਿਟਸ ਦੇ ਉੱਤੇ ਦੁਬਾਰਾ ਮੈਂ ਕਹਿ ਰਿਹਾ ਸਾਰਾ ਕੁਝ ਮੈਰਿਟਸ ਦੇ ਉੱਤੇ ਡਿਸਕਸ ਹੋਊਗਾ ਔਰ ਰਾਤ ਨੂੰ 8 ਵਜੇ ਕੋਰਟ ਰੀਜ਼ਿਊਮ ਹੋਊਗੀ ਫਿਲਹਾਲ ਪੁਲਿਸ ਦੀ ਕਸਟਡੀ ਚ ਕੰਚਨਪ੍ਰੀਤ ਨਹੀਂ ਉਹ ਹੁਣ ਕੋਰਟ ਦੀ ਕਸਟਡੀ ਚ ਹੈ ਜਦ ਤੱਕ ਮੈਂ ਤਰਨ ਤਰਨ ਨਹੀਂ ਪਹੁੰਚਦਾ ਇੱਕ ਸਵਾਲ ਜਿਹੜਾ ਬਾਦਲ ਚੁਕੀਆ ਉਸ ਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਕਲੀਨਕਲ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਐਂਟਰੀ ਉਹਦਾ ਕੀ ਮਤਲਬ ਹੋ ਸਕਦਾ ਦੇਖੋ ਬੜਾ ਸਪਸ਼ਟ ਹੈ ਜੀ ਕਿ ਪੰਜਾਬ ਪੁਲਿਸ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਕਰਨਾ ਕੀ ਹੈ ਪੰਜਾਬ ਦੀ ਪੁਲਿਸ ਇੱਕ ਪਾਸੇ ਤਾਂ ਪਾਸਪੋਰਟ ਅਥਾਰਟिटीज ਨੂੰ ਲਿਖ ਰਹੀ ਹੈ ਕਿ ਜੀ ਸਾਡਾ ਪਾਸਪੋਰਟ ਵਿਥਹੋਲਡ ਕਰ ਲਿਆ ਜਾਏ ਇੱਕ ਨੈਸ਼ਨਲ ਹੈ ਜਿਹਦੇ ਕੋਲੇ ਭਾਰਤ ਦਾ ਪਾਸਪੋਰਟ ਹੈ ਜਿਹੜਾ ਇਸ ਸਮੇਂ ਪਾਸਪੋਰਟ ਅਥਾਰਟिटीज ਕੋਲੇ ਹੈ ਸੋ ਜਿਹੜੀਆਂ ਗੱਲਾਂ ਇਹ ਕਹ ਰਹੇ ਨੇ ਜੀ ਗਲਤ ਆ ਕੇ ਕਿੱਧਾ ਆ ਸਕਦਾ ਹੈ ਕੋਈ ਸੋ ਇਹ ਸਾਰਾ ਕੁਝ ਮਨਕਰਤ ਕਹਾਣੀਆਂ ਨੇ ਜਿੱਦਾਂ ਪਹਿਲਾਂ ਨਛੱਤਰ ਦੇ ਕੇਸ 'ਚ ਸੀ ਉਹ ਡਿੱਗੀਆਂ ਅੱਜ ਕੰਚਨਪ੍ਰੀਤ ਦੀ ਵੀ ਜਿਹੜੀ ਇਲੀਗਲ ਅਰੈਸਟ ਹੈ ਹੁਣ ਮਾਨਯੋਗ ਹੁਕਮਾਂ ਦੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਟ੍ਰਾਇਲ ਕੋਰਟ ਨੇ 111 ਤੇ ਕਿਉਂਕਿ ਡੋਮੇਨ ਟ੍ਰਾਇਲ ਕੋਰਟ ਦਾ 111 ਤੇ ਫੈਸਲਾ ਲੈਣਾ ਸੋ ਕੋਰਟ ਨੇ ਉਹਨਾਂ ਤੇ ਛੱਡਿਆ ਕਿ ਅੱਜ ਰਾਤ ਨੂੰ ਇਹਦੇ ਤੇ ਕੋਰਟ 111 ਤੇ ਫੈਸਲਾ ਲਏਗਾ ਸਰਬੱਤ ਸਰਕਾਰ ਮੰਤਰੀ ਤੇ ਮਜੂਦਾ ਹੈ ਮਰ ਦਲਦੀਪ ਸਿੰਘ ਧਾਲੀਵਾਲ ਵਾਰ-ਵਾਰ ਇਹ ਕਹਿ ਰਹੇ ਕਿ ਗੈਂਗਸਟਰ ਦੇ ਕਿਵੇਂ ਇਲੈਕਸ਼ਨ ਲੜਾ ਸਕਦੇ ਨੇ ਤੇ ਗੈਂਗਸਟਰ ਦੇ ਵਾਅਦਾ ਕੀਤਾ ਜਾਂਦਾ ਹੈ ਜਿਹੜੀ ਅਕਾਲੀ ਦਲ ਹੈ ਉਹ ਸਿਆਸਤ ਤੋਂ ਤੇ ਗਰੀਬ ਹੋ ਚੁੱਕੀ ਹੈ ਦੇਖੋ ਮੈਂ ਇਹਨਾਂ ਨੂੰ ਕਹੂੰਗਾ ਜੀ ਕਿ ਸ਼ਰਮਣੀ ਅਕਾਲੀ ਦਲ ਤਾਂ ਪੰਜਾਬ ਦੀ ਰੂਹ ਹੈ ਪਰ ਇਸ ਤਰੀਕੇ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਸਰਕਾਰ ਤੇ ਲੀਡਰ ਇਹ ਮਾਨਸਿਕ ਤੌਰ ਤੇ ਬਹੁਤ ਗਰੀਬ ਹੋ ਚੁੱਕੇ ਨੇ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਇਹਨਾਂ ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰਤਾ ਅੱਜ ਪੰਜਾਬੀ ਸ਼ਰਮਸਾਰ ਮਹਿਸੂਸ ਕਰਦੇ ਨੇ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਜਿੱਥੇ ਔਰਤ ਨੂੰ ਗੁਰੂ ਸਾਹਿਬ ਨੇ ਐਡਾ ਮਹਾਨ ਸਨਮਾਨ ਦਿੱਤਾ ਉਥੇ ਰਾਤ ਨੂੰ ਰਾਤ ਦੇ ਹਨੇਰਿਆਂ ਚ ਝੂਠੇ ਪਰਚਿਆਂ ਚ ਇਹ ਔਰਤਾਂ ਨੂੰ ਫੜ ਕੇ ਅੰਦਰ ਦੇ ਰਹੇ ਨੇ ਸੋ ਇਹ ਪਹਿਲੀ ਐਸੀ ਸਰਕਾਰ ਹੈ ਲੜਾਈ ਮਰਦਾਂ ਨਾਲ ਵਾਂਗੂ ਲੜਨੀ ਚਾਹੀਦੀ ਹੈ ਅੱਜ ਤੱਕ ਪੋਲਿਟਿਕਲ ਮੰਡੇਟੇ ਚ ਕਿਸੇ ਨੇ ਪੰਜਾਬ ਦੇ ਵਿੱਚ ਐਗਜ਼ਾਮਪਲ ਨਹੀਂ ਸੀ ਕਿ ਕਿ ਧੀਆਂ ਪੈਣਾ ਤੇ ਝੂਠੇ ਪਰਚੇ ਦੇ ਕੇਆਂ ਰਾਤਾਂ ਨੂੰ ਚੱਕਿਆ ਹੋਵੇ ਇਹ ਵੀ ਇਹੀ ਬਦਲਾਅ ਵਾਲੀ ਸਰਕਾਰ ਨੇ 75 ਸਾਲ ਚ ਪਹਿਲੀ ਵਾਰ ਕੀਤਾ ਪਰ ਮੈਂ ਹਮੇਸ਼ਾ ਕਹਿਣਾ ਹੁੰਨਾ ਮੈਂ ਅਫਸਰਾਂ ਨੂੰ ਫੇਰ ਦੁਬਾਰਾ ਕਹਿ ਰਹੇ ਹਾਂ ਅਫਸਰ ਸੰਵਿਧਾਨ ਦੇ ਦਾਇਰੇ ਚ ਰਹਿਣ ਅਦਾਲਤ ਦੇ ਵਿੱਚ ਲੈ ਕੇ ਵੀ ਜਾਵਾਂਗੇ ਔਰ ਅਦਾਲਤ ਦੇ ਵਿੱਚ ਇਹ ਚੀਜ਼ਾਂ ਦਾ ਇਨਸਾਫ ਵੀ ਹੋਏ ਧੰਨਵਾਦ